ਬਹੁਤ ਜ਼ਿਆਦਾ ਦਿੱਕਤ ਆ ਸਰ ਸਾਨੂੰ। ਅਸੀਂ ਤਾਂ ਆਏ ਗਰਮੀਆਂ ਡਾਇਰੀਆ ਫੈਲਦਾ ਇੱਥੇ, ਬਿਮਾਰ ਹੁੰਦੇ ਆ ਬੱਚੇ, ਡਿੱਗਦੇ ਨੇ, ਬਿਮਾਰ ਹੁੰਦੇ ਨੇ, ਕਈ ਤਾਂ ਸਕੂਲ ਵੀ ਨਹੀਂ ਜਾ ਪਾਉਂਦੇ।
ਇੰਨੀ ਗੰਦਗੀ ਹੈ, ਇੰਨਾ ਮੱਛਰ ਹੈ, ਤੁਸੀਂ ਸਾਹਮਣੇ ਦੇਖ ਹੀ ਰਹੇ ਹੋ ਕਿੰਨੀ ਚੀਕ ਜੰਮੀ ਵੀ ਹੈ। ਕੋਈ ਹੱਲ ਨਹੀਂ ਹੋ ਰਿਹਾ। ਕਮੇਟੀ 'ਚ ਵੀ ਅਸੀਂ ਦੋ ਵਾਰ ਜਾ ਆਏ ਜੀ। ਪਹਿਲਾਂ ਵੀ ਸਾਡੇ ਦੋ ਸਾਲ ਪਹਿਲਾਂ ਉਰੇ ਡਾਇਰੀਆ ਫੈਲ ਗਿਆ ਸੀ, ਦੋ ਬੱਚਿਆਂ ਦੀ ਡੈਥ ਹੋ ਗਈ ਸੀਗੀ। ਹੁਣ ਵੀ ਸੁਣਿਆ ਸਾਡੇ ਇੱਧਰ ਸਾਹਮਣੇ ਇੱਕ ਘਰ 'ਚ ਤਿੰਨ ਚਾਰ ਕੇਸ ਮਿਲੇ ਹੈਗੇ ਡਾਇਰੀਆ ਦੇ।
ਸੀਵਰੇਜ ਸਾਰਾ ਦਿਨ ਭਰੇ ਹੋਣ ਕਰਕੇ ਨਾ, ਉਹ ਜਿਹੜਾ ਪਾਣੀ ਲੀਕ ਹੋ ਕੇ ਪੀਣ ਵਾਲੇ ਪਾਣੀ ਦੇ ਵਿੱਚ ਮਿਕਸ ਹੋ ਜਾਂਦਾ। ਜਿਹੜੀ ਉਹਨਾਂ ਦੀ ਲਾਈਨਾਂ ਜਾ ਰਹੀਆਂ ਨਾ, ਜਿੱਥੇ ਲੋਕਾਂ ਨੇ ਕਨੈਕਸ਼ਨ ਲਿੱਤੇ ਪਏ ਆ, ਉਹਦੇ 'ਚ ਮਿਕਸ ਹੋ ਜਾਂਦਾ। ਜਦੋਂ ਟੂਟੀਆਂ ਖੋਲਦੇ ਆ ਉਹ, ਉਹਦੇ 'ਚ ਪੀਣ ਵਾਲਾ ਪਾਣੀ ਨਹੀਂ ਹੁੰਦਾ, ਉਹਦੇ 'ਚ ਸੀਵਰੇਜ ਦਾ ਪਾਣੀ ਆਉਂਦਾ।
ਕਿ ਪੰਜ ਵਜੇ ਤੋਂ ਬਾਅਦ ਆਪਣੇ ਆਪ ਉਰੇ ਕਹਿੰਦੇ।
ਮਹਾਰਾਜ, ਹੋਰ ਅਸੀਂ ਕੋਈ ਢੱਕਣ ਥੋੜਾ ਲਾਉਂਦੇ ਹਾਂ ਜੀ, ਇਹ ਤਾਂ ਆਟੋਮੈਟਿਕ ਹੈ, ਬਸ ਬਾਹਰ ਆ ਜਾਂਦਾ। ਹੁਣ ਔਰ ਮੱਖੀ ਮੱਛਰ ਇੰਨਾ ਹੈਗਾ ਕਿ ਬੇਹਿਸਾਬਾ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ on air ਨਾਲ, ਮੈਂ ਹਾਂ ਚਰਨਜੀਤ ਜੋਸ਼ੀ। ਬਰਸਾਤਾਂ ਦਾ ਮੌਸਮ ਜਿਹੜਾ ਕਿ ਆ ਗਿਆ ਔਰ ਜਿਹੜੀ ਪ੍ਰਸ਼ਾਸਨ ਵੱਲੋਂ ਬਹੁਤ ਲੱਖ ਲੱਖ ਦਾਅਵੇ ਕੀਤੇ ਜਾਂਦੇ ਆ ਕਿ ਅਸੀਂ ਅ, ਸ਼ਹਿਰ ਦੇ ਵਿੱਚ ਜਿੱਥੇ ਸੀਵਰੇਜ ਪਾਇਆ- ਪਾਣੀ ਜਿਹੜਾ ਕਿ ਨਹੀਂ ਖੜਾ ਹੋਏਗਾ ਔਰ ਕੋਈ ਬਿਮਾਰੀਆਂ ਨਹੀਂ ਫੈਲਣਗੀਆਂ, ਪਰ ਦਾਅਵਿਆਂ ਦੀ ਪੋਲ ਖੋਲਦੇ ਆ। ਇਹ ਜਿਹੜਾ ਕਿ ਵਾਰਡ ਨੰਬਰ ਚਾਲੀ ਦਾ ਅੱਜ ਅਸੀਂ ਇਲਾਕੇ ਦੇ ਵਿੱਚ ਆਏ ਆ ਤੇ ਅਸੀਂ ਗੱਲ ਕਰਦੇ ਆ, ਕਹਿੰਦੇ ਸਾਨੂੰ ਪਤਾ ਚੱਲਿਆ ਸੀ ਕਿ ਉਰੇ ਡਾਇਰੀਆ ਬਹੁਤ ਫੈਲਿਆ ਪਿਆ ਹੈ, ਗਲੀਆਂ ਦਾ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੈ ਪਾਣੀ ਸੀਵਰੇਜ ਦੇ ਗੰਦੇ ਪਾਣੀ ਕਰਕੇ। ਸਾਡੇ ਨਾਲ ਆਂਟੀ, ਆਂਟੀ ਜੀ, क्या ਨਾਮ ਹੈ ਤੁਹਾਡਾ? ਨਾਮ बताओ, क्या नाम है?
<laughs> मालती देवी।
आपकी देवी, आपके घर में कोई बीमार हुआ?
हाँ, बीमार हुए से अब ठीक हैंगे। हाँ जी।
जैसे कोई पानी खड़ता है कॉलोनी में?
कॉलोनी में पानी तो देख ही रहे हो, सारे देख रहे हैं, खड़ रहा हैगा।
आए नहीं कोई ठीक करने कोई बच्चे नहीं, आप कहते हो कैसे?
<laughs> अब आते तो उस तरह थोड़ी रहता, पता नहीं कितने साल से हैगा पानी तो।
ਬਹੁਤ ਜ਼ਿਆਦਾ ਦਿੱਕਤ ਆ ਸਰ ਸਾਨੂੰ। ਅਸੀਂ ਤਾਂ ਆਏ ਗਰਮੀਆਂ ਡਾਇਰੀਆ ਫੈਲਦਾ ਇੱਥੇ, ਬਿਮਾਰ ਹੁੰਦੇ ਆ ਕਈ ਲੋਕ ਵਿਚਾਰੇ ਗਰੀਬ ਆ, ਨਹੀਂ ਪਤਾ ਲੱਗਦਾ ਵੀ ਕਿਵੇਂ ਕਹਿਣਾ ਕਿਸੇ ਨੂੰ, ਕਿੱਦਾਂ ਜਾਣਾ ਸੀ ਇਸ ਤੱਕ। ਤਾਂ ਕਰਕੇ ਇਹਨਾਂ ਦਾ ਸਾਰਾ ਪਰਿਵਾਰ ਬਿਮਾਰ ਸੀ, ਅਸੀਂ ਇਕੱਠੇ ਹੋ ਕੇ ਰੌਲਾ ਰਾਲਾ ਪਾਇਆ ਤਾਂ ਪਰਸੋਂ ਇਨਕੁਆਰੀ ਕਰੀ ਆ। ਕੂੜਾ ਅੱਜ ਸਵੇਰੇ ਮਹਾ ਜਿੱਦਬਾਜੀ ਨਾਲ ਚੁਕਾਇਆ ਸੀ।
ਆਂਦੇ ਹੈ ਨਹੀਂ ਪਿੱਛੇ, ਕਿਉਂਕਿ ਬਾਹਰ ਵੀ ਕਲੋਨੀ 'ਚ ਬਹੁਤ ਪਾਣੀ।
ਹਾਂਜੀ, ਬਹੁਤ ਜ਼ਿਆਦਾ ਟੀਟੂ ਦੇ ਕਰਿਆਨਾ ਕੋਲ ਬਹੁਤ ਪਾਣੀ ਖੜਦਾ, ਪਰੇਸ਼ਾਨ ਆ ਜੀ। ਉੱਥੇ ਬੱਚੇ ਡਿੱਗਦੇ ਨੇ, ਬਿਮਾਰ ਹੁੰਦੇ ਨੇ, ਕਈ ਤਾਂ ਸਕੂਲ ਵੀ ਨਹੀਂ ਜਾ ਪਾਉਂਦੇ। ਹਾਂਜੀ, ਘਰ ਹੀ ਰਹਿ ਜਾਂਦੇ ਨੇ। ਇਸ ਤਰ੍ਹਾਂ ਦਾ ਅਸੀਂ ਦੁਖੀ।
ਹਰ ਵਾਰੀ ਹੁੰਦਾ ਹੈ, ਹਰ ਵਾਰੀ ਹੁੰਦਾ ਹੈ।
ਹਰ ਵਾਰੀ ਜੀ, ਹਰ ਵਾਰੀ। ਜਦ ਇਹ ਆਮ ਆਦਮੀ ਸਰਕਾਰ ਆਈ ਆ, ਕੁਝ ਵੀ ਨਹੀਂ ਕਰਿਆ ਇਹਨਾਂ ਨੇ। ਦਿੱਕਤ ਬਹੁਤ ਜ਼ਿਆਦਾ ਆ। ਆ ਕੂੜਾ ਪਰਸੋਂ ਸ਼ਨੀਵਾਰ ਦਾ ਚੱਕਿਆ ਇਹਨਾਂ ਨੇ, ਕੱਢਿਆ ਸੀ, ਅੱਜ ਮਸਾਂ ਜਿੱਦਬਾਜੀ ਨਾਲ ਚੁਕਾਇਆ ਗਾ। ਕਹਿੰਦਾ ਮੈਂ ਨਹੀਂ ਚੱਕਦਾ, ਕਹਿੰਦਾ ਜੇ ਏਦਾਂ ਬੋਲੂਗੇ।
ਸਰ, ਪ੍ਰੋਬਲਮ ਤਾਂ ਪਤਾ ਨਹੀਂ ਜੀ, ਪਾਣੀ ਰੋਜ਼ ਹੀ ਖੜਦਾ ਸਰ, ਬੁਰਾ ਹਾਲ ਹੈ। ਉਰੇ ਨਾ ਤਾਂ ਇੰਨੀ ਗੰਦਗੀ ਹੈ, ਇੰਨਾ ਮੱਛਰ ਹੈ, ਤੁਸੀਂ ਸਾਹਮਣੇ ਦੇਖ ਹੀ ਰਹੇ ਹੋ ਕਿੰਨੀ ਚੀਕ ਜੰਮੀ ਵੀ ਹੈ। ਕੋਈ ਹੱਲ ਨਹੀਂ ਹੋ ਰਿਹਾ। ਕਮੇਟੀ 'ਚ ਵੀ ਅਸੀਂ ਦੋ ਵਾਰ ਜਾ ਆਏ ਜੀ। ਉਹ ਸਿਹਤ ਵਿਭਾਗ ਵਾਲੇ ਤਾਂ ਜਦੋਂ ਹੁਣ ਕੱਲ੍ਹ ਪਰਸੋਂ ਰੌਲਾ ਪਿਆ ਸੀਗਾ ਡਾਇਰੀਆ ਦਾ ਜੀ, ਉਦੋਂ ਆਏ ਸੀਗੇ, ਪਾਣੀ ਪੂਣੀ ਦੇ ਸੈਂਪਲ ਲੈ ਕੇ ਗਏ ਆ ਕੁਛ ਉਹ, ਤੇ ਹਾਲੇ ਰਿਪੋਰਟ ਮੇਰੇ ਖਿਆਲ ਉਹਨਾਂ ਦੀ ਆਈ ਨਹੀਂ ਸ਼ਾਇਦ।
ਪੀਣ ਵਾਲਾ ਪਾਣੀ ਵੀ ਗੰਦਾ ਆਉਂਦਾ ਉਰੇ, ਪੀਣ ਵਾਲਾ
ਪਾਣੀ ਕਹਿੰਦੇ ਆ ਜੀ ਲੋਕੀ ਵੀ ਮਿਕਸ ਹੋ ਕੇ ਆ ਰਿਹਾ, ਗੰਦਾ ਆ ਰਿਹਾ, ਸਮੈਲ ਮਾਰ ਰਹੀ ਹੈ ਪਾਣੀ ਦੇ ਵਿੱਚ ਜੀ।
ਹਮੇਸ਼ਾ ਦੀ ਪ੍ਰੋਬਲਮ ਆਉਂਦੀ ਹੈ।
ਜਿਹੜੀ ਸਰ ਇਹ ਪਾਣੀ ਖੜ ਰਿਹਾ, ਇਹ ਤਿੰਨ ਮਹੀਨੇ ਹੋ ਗਏ ਲਗਾਤਾਰ ਹਰ ਰੋਜ਼ ਸ਼ਾਮ ਨੂੰ ਖੜਦਾ ਹੈਗਾ, ਕਦੇ ਦੁਪਹਿਰ ਨੂੰ ਵੀ ਨਿਕਲਿਆ ਜਾਂਦਾ, ਸ਼ਾਮ ਨੂੰ ਤਾਂ ਡੇਲੀ ਉਹ ਤਕਰੀਬਨ ਪੰਜ ਕੁ ਵਜੇ ਨਿਕਲਦਾ ਹੀ ਨਿਕਲਦਾ। ਹਾਂ ਜੀ, ਆਪਣੇ ਆ ਸੀਵਰਾਂ ਦੇ ਵਿੱਚੋਂ ਬੈਗ ਮਾਰ ਜਾਂਦਾ। ਇਹ ਪ੍ਰੋਬਲਮ ਤਾਂ ਹੁਣ ਕਮੇਟੀ ਵਾਲੇ ਜਾਣਦੇ ਵੀ ਕੀ ਪ੍ਰੋਬਲਮ ਹੈ। ਇਹਨਾਂ ਨੇ ਬਾਹਰ ਹੋਰ ਇੱਕ ਡਿਸਪੋਜ਼ਲ ਬਣਾਇਆ, ਉਹ ਵੀ ਚਾਲੂ ਨਹੀਂ ਕਰ ਰਹੇ ਜੀ, ਪਤਾ ਨਹੀਂ ਉਹਦੇ 'ਚ ਕੀ ਅੜਚਨ ਆ ਰਹੀ ਹੈ ਇਹਨਾਂ ਨੂੰ ਜੀ।
ਬਿਮਾਰੀ ਫੈਲਣ ਦਾ ਮਤਲਬ ਖਤਰਾ ਹੈਗਾ ਤੁਹਾਨੂੰ ਲੱਗਦਾ ਬਰਸਾਤਾਂ ਦਾ ਮੌਸਮ ਹੈ?
ਬਿਮਾਰੀ ਫੈਲਣ ਦਾ ਡਰ ਸਰ ਹੈਗਾ ਹੀ ਆ, ਅੱਗੇ ਨੂੰ ਹੁਣ ਬਰਸਾਤਾਂ ਆ ਰਹੀਆਂ ਹੈਗੀਆਂ ਸਰ। ਪਹਿਲਾਂ ਵੀ ਸਾਡੇ ਦੋ ਸਾਲ ਪਹਿਲਾਂ ਉਰੇ ਡਾਇਰੀਆ ਫੈਲ ਗਿਆ ਸੀ, ਦੋ ਬੱਚਿਆਂ ਦੀ ਡੈਥ ਹੋ ਗਈ ਸੀਗੀ। ਹੁਣ ਵੀ ਸੁਣਿਆ ਸਾਡੇ ਇੱਧਰ ਸਾਹਮਣੇ ਇੱਕ ਘਰ 'ਚ ਤਿੰਨ ਚਾਰ ਕੇਸ ਨਹੀਂ ਮਿਲੇ ਹੈਗੇ ਡਾਇਰੀਆ ਦੇ।
ਤਸਵੀਰ ਦਿਖਾਉਂਦਾ, ਦੇਖੋ ਵੀ ਜੀਣਾ ਕਿੰਨਾ ਔਖਾ ਇਹਨਾਂ ਲੋਕਾਂ ਦਾ ਬਿਮਾਰੀ ਕਰਕੇ। ਔਰ ਤੁਸੀਂ ਦੇਖੋ ਕਿ ਇਹ ਘਰ ਦਾ ਮੇਨ ਗੇਟ ਹੈ, ਇੱਧਰ ਵੀ ਮੇਨ ਗੇਟ ਹੈ ਔਰ ਆਲੇ ਦੁਆਲੇ ਤੁਸੀਂ ਦੇਖ ਰਹੇ ਹੋ ਕਿ ਕਿੰਨੀ ਗੰਦਗੀ ਹੈ। ਡਾਇਰੀਆ ਫੈਲਦਾ ਉਰੇ, ਡੇਂਗੂ ਤੱਕ ਦੇ ਜਿਹੜੇ ਕਿ ਪਿਛਲੀ ਵਾਰ ਵੀ ਡਾਇਰੀਆ, ਡੇਂਗੂ ਇਹੋ ਜਿਹੀਆਂ ਭਿਆਨਕ ਬਿਮਾਰੀਆਂ ਜਿਹੜੀਆਂ ਕਿ ਉਰੇ ਫੈਲ ਜਾਂਦੀਆਂ ਤੇ ਫਿਰ ਲੋਕ ਜਿਹੜੇ ਕਿ ਬਿਮਾਰ ਹੁੰਦੇ ਆ। ਇਹ ਉਹ ਕਲੋਨੀ ਹੈ, ਕੋਈ ਜ਼ਿਆਦਾ ਅਮੀਰ ਲੋਕਾਂ ਦੀ ਕਲੋਨੀ ਨਹੀਂ, ਮਤਲਬ ਰੋਜ਼ ਦੀ ਰੋਜੀ ਰੋਟੀ ਕਮਾਉਣ ਵਾਲੇ ਲੋਕਾਂ ਦੀ ਇਹ ਕਲੋਨੀ ਹੈ। ਜ਼ਿਆਦਾਤਰ ਉਰੇ ਲੋਕ ਜਿਹੜੇ ਕਿ ਆਪਣੀ ਰੋਜ਼ ਦਾ ਕਮਾਉਂਦੇ। ਤੁਸੀਂ ਤਸਵੀਰ ਦੇਖ ਰਹੇ ਕਿ ਮੱਛਰ ਦੇਖੋ ਤੁਸੀਂ, ਇਹ ਸਾਫ਼ ਇਸ ਟਾਈਮ ਦੀ ਤਸਵੀਰ ਹੈ ਕਿ ਮੱਛਰ ਤੁਸੀਂ ਦੇਖੋ ਕਿੱਡਾ ਕਿੱਡਾ ਮੱਛਰ ਹੈ। ਔਰ ਲੋਕ ਕਹਿ ਰਹੇ ਕਿ ਸ਼ਾਮੀ ਸਾਢੇ ਪੰਜ ਵਜੇ ਤੋਂ ਬਾਅਦ ਉਰੇ ਨਦੀ ਵਾਲਾ ਮਾਹੌਲ ਬਣ ਜਾਂਦਾ, ਵੀ ਮਤਲਬ ਪਾਣੀ ਸੀਵਰੇਜ ਦਾ ਬੈਕ ਮਾਰਨ ਲੱਗ ਜਾਂਦਾ। ਸਾਡੇ ਨਾਲ ਨੇ ਇਲਾਕਾ ਕੌਂਸਲਰ, ਜਿਹੜੇ ਕਿ ਕੌਂਸਲਰ ਸੀ, ਬੇਸ਼ੱਕ ਅ, ਸਰਕਾਰ ਅ, ਦੂਜੀ ਆ ਗਈ, ਪਰ ਉਹਨਾਂ ਨੇ ਵੀ ਉਹ ਕਹਿੰਦੇ ਕਿ ਅਸੀਂ ਬੇਸ਼ੱਕ ਵੱਖ-ਵੱਖ ਕਾਰਪੋਰੇਸ਼ਨਾਂ ਨੂੰ ਵੀ, ਮੈਂ ਕਹਿੰਦਾ ਸਾਡੇ ਨਾਲ ਗੱਲ ਵੀ ਕਰਦੇ ਹਾਂ ਉਹਨਾਂ ਨਾਲ। ਸੰਦੀਪ ਮਲਹੋਤਰਾ ਜੀ, ਮਲਹੋਤਰਾ ਜੀ, ਤੁਸੀਂ ਵਾਰਡ ਦੇ ਐਮਸੀ ਹੋ, ਤੁਹਾਡਾ ਵੀ ਘਰ ਉਰੀ ਹੈ, ਕਿਉਂਕਿ ਤੁਸੀਂ ਵੀ ਇਹਨਾਂ ਲੋਕਾਂ ਦੇ ਵਿੱਚ ਹੀ ਰੋਜ਼ ਆਉਂਦੇ ਜਾਂਦੇ ਹੋ। ਪ੍ਰੋਬਲਮ ਕਿੱਥੇ ਆ ਰਹੀ?
ਸਰ, ਪ੍ਰੋਬਲਮ ਆ ਰਹੀ ਹੈ, ਜਿਹੜਾ ਇਹ ਐਸਟੀਪੀ ਪਲਾਂਟ ਹੈ, ਉੱਥੇ ਮੋਟਰਾਂ ਲੱਗੀਆਂ ਪਈਆਂ, ਪਤਾ ਨਹੀਂ ਬਿਜਲੀ ਬਚਾਉਣ ਦੇ ਚੱਕਰ ਦੇ ਵਿੱਚ ਉਹ ਮੋਟਰਾਂ ਚਲਾਉਂਦੇ ਨਹੀਂ। ਉਹਦੇ ਨਾਲ ਕੀ ਹੈ, ਸਾਰੇ ਸ਼ਹਿਰ ਦਾ ਪਾਣੀ ਜਿਹੜਾ ਉਹ ਜਿਹੜੀ ਵੱਡੀ ਲਾਈਨ ਪਈ ਹੋਈ ਹੈ ਨਾ, ਉਹਦੇ ਚੋਂ ਨਿਕਲਦਾ। ਜੇ ਮੋਟਰਾਂ ਚੱਲਣਗੀਆਂ ਉਹ ਤਾਂ ਉਰੇ ਤੇ ਪਾਣੀ ਖਾਲੀ ਹੋਏਗਾ। ਤੇ ਅਸੀਂ ਸਾਰੇ ਮੁਹੱਲੇ ਨਿਵਾਸੀ ਇਕੱਠੇ ਹੋ ਕੇ ਅਸੀਂ ਦੋ ਤਿੰਨ ਵਾਰ ਕਮਿਸ਼ਨਰ ਸਾਹਿਬ ਕੋਲ ਵੀ ਜਾ ਕੇ ਆਏ, ਉਹਨਾਂ ਨੂੰ ਬੇਨਤੀ ਵੀ ਕਰਕੇ ਆਏ ਹਾਂ ਕਿ ਸਾਡਾ ਸਾਡਾ ਐਵੇਂ ਐਵੇਂ ਹਾਲ ਹੈਗਾ। ਤੇ ਜਦੋਂ ਕੀ ਹੈ, ਸੀਵਰੇਜ ਸਾਰਾ ਦਿਨ ਭਰੇ ਹੋਣ ਕਰਕੇ ਨਾ ਉਹ ਜਿਹੜਾ ਪਾਣੀ ਲੀਕ ਹੋ ਕੇ ਪੀਣ ਵਾਲੇ ਪਾਣੀ ਦੇ ਵਿੱਚ ਮਿਕਸ ਹੋ ਜਾਂਦਾ। ਜਿਹੜੀ ਉਹਨਾਂ ਦੀ ਲਾਈਨਾਂ ਜਾ ਰਹੀਆਂ ਨਾ, ਜਿੱਥੇ ਲੋਕਾਂ ਨੇ ਕਨੈਕਸ਼ਨ ਲਿੱਤੇ ਪਏ ਆ, ਉਹਦੇ 'ਚ ਮਿਕਸ ਹੋ ਜਾਂਦਾ। ਜਦੋਂ ਟੂਟੀਆਂ ਖੋਲਦੇ ਆ ਉਹ, ਉਹਦੇ 'ਚ ਪੀਣ ਵਾਲਾ ਪਾਣੀ ਨਹੀਂ ਹੁੰਦਾ, ਉਹਦੇ ਸੀਵਰੇਜ ਦਾ ਪਾਣੀ ਆਉਂਦਾ। ਤੇ ਪਹਿਲਾਂ ਕੀ ਹੋਇਆ, ਦੋ ਬੱਚਿਆਂ ਦੀ ਪਿਛਲੀ ਵਾਰ ਤਾਂ ਡੈਥ ਹੋ ਗਈ ਸੀਗੀ ਡਾਇਰੀਆ ਫੈਲਣ ਕਰਕੇ। ਇਸ ਵਾਰ ਵੀ ਦੋ ਤਿੰਨ ਘਰਾਂ ਦੇ ਵਿੱਚ ਡਾਇਰੀਆ ਦੇ ਕੇਸ ਨਿਕਲੇ ਆ।
ਤੁਸੀਂ ਦੇਖਦੇ ਹੋ ਕਿ ਤੁਸੀਂ ਵੀ ਆਪ ਰਹਿੰਦੇ ਹੋ, ਛੋਟੇ ਛੋਟੇ ਬੱਚੇ ਆ ਵੀ, ਹੁਣ ਤੁਸੀਂ ਤਸਵੀਰ ਦੇਖ ਰਹੇ ਹੋ ਵੀ ਮਤਲਬ ਕਾਰਪੋਰੇਸ਼ਨ ਵਾਲੇ ਮਤਲਬ ਆਉਂਦੇ ਆ ਜਾਂ ਆ ਕੇ?
ਕਾਰਪੋਰੇਸ਼ਨ ਵਾਲਿਆਂ ਨੂੰ ਸਾਨੂੰ ਕਹਿੰਦੇ ਨੂੰ ਕਿੰਨੀ ਵਾਰ ਹੋ ਚੁੱਕਿਆ। ਅਸੀਂ ਕਮਿਸ਼ਨਰ ਸਾਹਿਬ ਕੋਲ, ਸਾਡੇ ਕੋਲ ਵੀਡੀਓ ਪਈਆਂ, ਮੈਂ ਵੀਡੀਓ ਵੀ ਉਹਨਾਂ ਨੂੰ ਸੈਂਡ ਕਰਦਾ ਰਹਿੰਦਾ। ਤੇ ਕਾਰਪੋਰੇਸ਼ਨ ਜਦੋਂ ਡਾਇਰੀਆ ਫੈਲਿਆ ਕੱਲ, ਕੱਲ ਫੇਰ ਆਏ ਆ, ਉਹ ਸਵੇਰੇ ਆਏ ਆ ਉਸ ਟਾਈਮ, ਪਰਸੋਂ ਪਰਸੋਂ ਦੀ ਗੱਲ ਹੈ ਜੀ, ਪਰਸੋਂ ਆਏ ਸੀਗੇ, ਫਿਰ ਉਸ ਟਾਈਮ ਆਏ ਆ, ਬਿਲਕੁਲ ਸਾਰੀ ਸਫਾਈ ਸਫੂਈ ਕਰ ਗਏ ਸੀਗੇ। ਮਗਰ ਕੱਲ ਸ਼ਾਮ ਨੂੰ, ਪਰਸੋਂ ਤਾਂ ਪਾਣੀ ਨਿਕਲਿਆ ਨਹੀਂ, ਕੱਲ ਫੇਰ ਨਿਕਲ ਗਿਆ।
ਮਤਲਬ ਇਹ ਹੋ ਗਿਆ ਜਿਹੜੇ ਪਾਣੀ ਪਲਾਂਟ 'ਚ ਜਾ ਰਿਹਾ, ਉੱਤੇ ਤੁਸੀਂ ਕਹਿ ਰਹੇ ਹੋ ਮੋਟਰ ਨਹੀਂ ਚੱਲਦੀ, ਉਹ ਮੋਟਰ ਨਹੀਂ ਚਲਾਉਂਦੇ ਤਾਂ ਸੀਵਰੇਜ ਮਤਲਬ ਬੈਕ ਮਾਰ
ਸੀਵਰ ਜਿਹੜਾ ਉੱਥੇ ਜਿਹੜੇ ਪਲਾਂਟ ਲੱਗੇ ਪਏ ਆ, ਉਹਦੇ ਚੋਂ ਜਿਹੜੀ ਮੇਨ ਲਾਈਨ ਜਾ ਰਹੀ ਹੈ, ਉਹਦੇ ਚੋਂ ਮੋਟਰਾਂ ਚੱਲਣਗੀਆਂ ਤਾਂ ਪਾਣੀ ਉਹਦੇ ਚੋਂ ਖਾਲੀ ਹੋਏਗਾ। ਇਹ ਮੋਟਰਾਂ ਨਹੀਂ ਚਲਾਉਣ ਕਰਕੇ, ਪਤਾ ਨਹੀਂ ਬਿਜਲੀ ਬਚਾਉਣ ਦੇ ਚੱਕਰ ਦੇ ਵਿੱਚ ਇਹ ਮੋਟਰਾਂ ਨਹੀਂ ਚਲਾਉਂਦੇ, ਉਹਦੇ ਕਰਕੇ ਪਾਣੀ ਨਿਕਲ ਨਹੀਂ ਸਕਦਾ। ਪੰਜ, ਸਾਢੇ ਪੰਜ, ਛੇ ਵਜੇ ਨੂੰ ਇਹ ਜਿਹੜੀ ਸੜਕ ਹੈ, ਤੁਹਾਨੂੰ ਸੜਕ ਨਹੀਂ ਦਿਖੇਗੀ, ਇਹ ਪੂਰੇ ਨਾਲੇ ਦੀ ਤਰ੍ਹਾਂ ਦਿਖੇਗੀ ਕਿ ਇਹ ਪੂਰਾ ਜਿਵੇਂ ਨਾਲਾ ਬਣਿਆ ਪਿਆ ਨਾ। ਤੇ ਇਹ ਨਹੀਂ ਹੈ ਕਿ ਬਰਸਾਤਾਂ ਦੇ ਵਿੱਚ ਦਿੱਕਤ ਆਉਂਦੀ ਹੈ, ਸਾਨੂੰ ਤਾਂ ਮਤਲਬ ਕਿ ਤਿੰਨ ਚਾਰ ਮਹੀਨੇ ਹੋ ਗਏ ਲਗਾਤਾਰ ਇਹ ਦਿੱਕਤ ਆ ਰਹੀ ਹੈ।
ਤੁਸੀਂ ਦੇਖੋ, ਤੁਹਾਡੀ ਸਰਕਾਰ ਵੀ ਰਹੀ ਹੈ ਪਹਿਲਾਂ, ਕੋਈ ਪੱਕਾ ਹੱਲ ਸਰਕਾਰਾਂ ਨਹੀਂ ਕੱਢਦੀਆਂ ਕਿਉਂਕਿ ਲੋਕ ਜਿਹੜੇ ਹੈਗੇ ਦੇਖੋ ਬਹੁਤ ਔਖੇ ਹੁੰਦੇ ਆ। ਤੁਸੀਂ ਆਪ ਇਹਨਾਂ 'ਚ ਰਹਿੰਦੇ ਹੋ, ਤੁਸੀਂ ਉਹ ਕੌਂਸਲਰਾਂ 'ਚ ਤਾਂ ਹੈ ਨਹੀਂ ਵੀ ਤੁਹਾਡੀ ਕੋਠੀ ਬਾਹਰ ਹੈ ਤੇ ਇਲਾਕਾ ਉਹ ਹੈ, ਤੁਸੀਂ ਆਪ ਉਰੇ ਰਹਿੰਦੇ ਹੋ। ਇਹਦਾ ਪੱਕਾ ਹੱਲ ਸੰਦੀਪ ਮਲਹੋਤਰਾ ਜੀ ਕਿਵੇਂ ਨਿਕਲੇਗਾ? ਲੋਕਾਂ ਨੂੰ ਕਦੋਂ ਇਸ ਗੰਦਗੀ ਤੋਂ ਪੱਕੀ ਛੁਟਕਾਰਾ ਕਿਵੇਂ ਮਿਲ ਸਕਦੀ ਹੈ? ਤੁਸੀਂ ਕਿਉਂਕਿ ਹਲਕਾ ਵਿਧਾਇਕ ਨੂੰ ਕਦੀ ਮਿਲੇ ਹੋ? ਕਿਉਂਕਿ ਉਹ ਤਾਂ ਕਹਿੰਦੇ ਆ ਵੀ ਜਿਹੜੀ ਮਰਜ਼ੀ ਪਾਰਟੀ ਦਾ ਹੋਵੇ, ਮੈਂ ਲੋਕਾਂ ਦੇ ਕੰਮ ਕਰਦਾ। ਤੁਸੀਂ ਕਦੀ ਮਿਲੇ ਹੋ? ਕੋਈ ਮੈਪ ਤਿਆਰ ਕੀਤਾ ਇਸ ਚੀਜ਼ ਦਾ ਵੀ ਲੋਕਾਂ ਨੂੰ ਪੱਕਾ ਹੀ ਹੱਲ ਮਿਲ?
ਨਹੀਂ, ਅਸੀਂ ਹਲਕਾ ਵਿਧਾਇਕ ਨਾਲ ਸਾਡੀ ਕੋਈ ਗੱਲ ਨਹੀਂ ਹੋਈ, ਤੇ ਮਗਰ ਅਸੀਂ ਕਮਿਸ਼ਨਰ ਸਾਹਿਬ ਕੋਲ ਦੋ ਤਿੰਨ ਵਾਰ ਜਾ ਕੇ ਆਏ ਹਾਂ। ਤੇ ਜਦੋਂ ਜਦੋਂ ਸਾਡੀ ਸਰਕਾਰ ਸੀਗੀ, ਅਸੀਂ ਕੁਆਟਰਾਂ ਦੇ ਵਿੱਚੋਂ ਕੁਆਟਰਾਂ ਦੇ ਵਿੱਚੋਂ ਨਾ ਇੱਕ ਲਾਈਨ ਪਾਈ ਸੀਗੀ, ਲਾਈਨ ਪਾ ਕੇ ਕਿ ਅਸੀਂ ਇਹਦਾ ਹੱਲ ਨਿਕਲ ਜੇ। ਉਸ ਟਾਈਮ ਕਾਫੀ ਕਾਫੀ ਹੱਲ ਨਿਕਲ ਗਿਆ ਸੀਗਾ, ਮਗਰ ਹੁਣ ਜਦ ਤੱਕ ਮੋਟਰਾਂ ਨਹੀਂ ਚੱਲਣਗੀਆਂ ਤਾਂ ਪਾਣੀ ਸੀਵਰੇਜ ਕਿਵੇਂ ਖਿੱਚੇਗਾ ਜੀ?
ਆ ਹੁਣ ਤੁਸੀਂ ਵੀ ਕੇਸ ਕੂਸ ਦੇਖਿਆ, ਮਤਲਬ ਡੈਰੀ ਦੇ ਉੱਧਰ ਵੀ ਜਿਵੇਂ ਆਂਟੀ ਦੱਸ ਰਹੇ ਸੀ, ਸਿਹਤ ਵਿਭਾਗ ਆਇਆ, ਕੋਈ ਦਵਾਈਆਂ ਦਵਾਈਆਂ ਵੰਡੀਆਂ?
ਸਿਰਫ ਪਰਸੋਂ ਆਏ ਸੀਗੇ, ਉਹ ਆਏ ਸੀਗੇ, ਇਨੋ ਦੇ ਪੈਕਟ ਵੰਡ ਗਏ ਸੀਗੇ। ਹਾਂਜੀ।
ਇਸ ਤੋਂ ਇਲਾਵਾ ਕੁਛ ਨਹੀਂ। ਪਾਣੀ ਵੀ ਗੰਦਾ ਪੀਣ ਵਾਲਾ ਆ ਰਿਹਾ?
ਪਾਣੀ ਵੀ ਗੰਦਾ ਆ ਰਿਹਾ ਜੀ ਪੀਣ ਵਾਲਾ।
ਹੱਲ ਤਾਂ ਦੇਖੋ ਜੀ, ਇਹ ਸੁਧਾਰ ਕਰਨਾ, ਸਫਾਈ ਹੋਣੀ ਚਾਹੀਦੀ ਹੈ, ਇਹਦਾ ਸੀਵਰ ਦਾ ਮ- ਕਰਨਾ ਚਾਹੀਦਾ ਹੈ। ਇਹਦਾ ਇਹ ਜਿਹੜਾ ਓਵਰਫਲੋ ਹੋ ਜਾਂਦਾ, ਰਾਤੀ ਮੈਂ ਨੌ ਵਜੇ ਉੱਠ ਕੇ ਦੇਖਿਆ ਤਾਂ ਸੀਵਰ ਓਵਰਫਲੋ ਚੱਲ ਰਿਹਾ ਸੀਗਾ ਜੀ।
ਮਤਲਬ ਸ਼ਾਮੀ ਪੰਜ ਵਜੇ ਤੋਂ ਬਾਅਦ ਆਪਣੇ ਆਪ ਉਰੇ ਕਹਿੰਦੇ।
ਮਹਾਰਾਜ, ਹੋਰ ਅਸੀਂ ਕੋਈ ਢੱਕਣ ਥੋੜ੍ਹਾ ਲਾਉਂਦੇ ਹਾਂ ਜੀ, ਇਹ ਤਾਂ ਆਟੋਮੈਟਿਕ ਹੈ, ਬਸ ਬਾਹਰ ਆ ਜਾਂਦਾ। ਹੁਣ ਔਰ ਮੱਖੀ ਮੱਛਰ ਇੰਨਾ ਹੈਗਾ ਕਿ ਬੇਹਿਸਾਬਾ ਜੀ।
ਉਹ ਬਿਲਕੁਲ ਤਸਵੀਰ ਤੁਸੀਂ ਹੁਣ ਵੀ ਦੇਖ ਰਹੇ ਹੋ ਔਰ ਮੈਂ ਤੁਹਾਨੂੰ ਇੱਕ ਹੋਰ ਤਸਵੀਰ ਦਿਖਾ ਰਿਹਾ, ਇੱਕ ਤਸਵੀਰ, ਕਿਉਂਕਿ ਬਿਮਾਰੀ ਆਪਣੇ ਆਪ ਫੈਲੇਗੀ। ਤੁਹਾਨੂੰ ਮੈਂ ਇੱਕ ਜੀ ਕੈਮਰਾਮੈਨ ਲਗਾ, ਆਹ ਦੇਖੋ, ਇਹ ਉਰੇ ਪਾਣੀ ਹੈ, ਇਹ ਗੰਦਗੀ ਹੈ ਔਰ ਇਹ ਇਹਨਾਂ ਦੇ ਪੀਣ ਦਾ ਪਾਣੀ ਜਾ ਰਿਹਾ ਔਰ ਵਿੱਚੋਂ ਜਿਹੜੀ ਇਹ ਲਾਈਨ ਆ ਰਹੀ ਹੈ, ਤੁਸੀਂ ਉਰੋਂ ਦੇਖ ਰਹੇ ਹੋ, ਮਤਲਬ ਉਰੋਂ ਸੀਵਰੇਜ ਦੀ ਲਾਈਨ ਹੈ, ਇਹਦੇ ਨਾਲ ਹੀ ਪਾਈਪ ਦੀ ਜਿਹੜੀ ਪੀਣ ਵਾਲੇ ਪਾਣੀ ਦੀ ਲਾਈਨ ਹੈ। ਅਗਰ ਉਹ ਦੋ ਇਕੱਠੀਆਂ ਹੋਣਗੀਆਂ, ਜਿਹੜਾ ਕਿ ਕਿਉਂਕਿ ਸੀਵਰੇਜ ਬੈਕ ਮਾਰਦਾ, ਪਿੱਛੇ ਪਾਣੀ ਜਿਹੜਾ, ਕਿਉਂਕਿ ਪੁਰਾਣੀਆਂ ਪਾਈਪਾਂ ਭਾਵੇਂ ਉਹ ਸੀਵਰੇਜ ਦੀਆਂ ਤੇ ਭਾਵੇਂ ਉਹ ਪੀਣ ਵਾਲੇ ਪਾਣੀ ਦੀਆਂ, ਉਸ ਕਰਕੇ ਇਹ ਜਿਹੜੀ ਗੰਦਗੀ ਆ ਜਾਂਦੀ ਹੈ, ਥੱਲੇ ਪਾਣੀ ਹੋ ਗਿਆ ਔਰ ਜਿਹੜਾ ਲੋਕਾਂ ਨੂੰ ਪਾਣੀ ਅੰਦਰ ਪੀਣ ਵਾਲਾ ਪਾਣੀ ਵੀ ਗੰਦਾ ਜਾਂਦਾ, ਜਿਸ ਕਰਕੇ ਭਿਆਨਕ ਬਿਮਾਰੀਆਂ ਫੈਲ ਰਹੀਆਂ। ਲੱਖ ਲੱਖ ਦਾਅਵੇ ਪ੍ਰਸ਼ਾਸਨ ਕਰਦਾ ਹੈ, ਅਸੀਂ ਇੰਨਾ ਕੁਝ ਕਰ ਰਹੇ ਹਾਂ, ਅਸੀਂ ਲੋਕਾਂ ਲਈ ਕਰ ਰਹੇ ਹਾਂ, ਪਰ ਪ੍ਰਸ਼ਾਸਨ ਨੇ ਗਰਾਊਂਡ ਜ਼ੀਰੋ ਤੋਂ ਰਿਪੋਰਟ ਅਸੀਂ ਦਿਖਾ ਰਹੇ ਹਾਂ। ਆ ਕੇ ਬੇਸ਼ੱਕ ਕਾਰਪੋਰੇਸ਼ਨ ਕਹਿੰਦੇ ਆਏ ਆ, ਅਧਿਕਾਰੀ ਆਏ ਆ, ਪਾਣੀ ਕੱਢ ਕੇ ਜਿਹੜਾ ਸੀਵਰੇਜ ਤੋਂ ਕਹਿੰਦੇ ਚਲੇ ਗਏ, ਮੁੜ ਕੇ ਕਹਿੰਦੇ ਸ਼ਾਮੀ ਫੇਰ ਉਹੀ ਕੰਮ ਹੋ ਜਾਂਦਾ ਉਰੇ। ਇਹਨਾਂ ਕੋਲ ਵੀਡੀਓ ਵੀ ਹੈਗੀਆਂ, ਪਰ ਪ੍ਰਸ਼ਾਸਨ ਨੂੰ ਚਾਹੀਦਾ ਹੈ, ਲੱਖ ਲੱਖ ਦਾਅਵੇ ਬੇਸ਼ੱਕ ਉਹ ਕਰਦੇ ਨੇ, ਪਰ ਇਸ ਕਲੋਨੀ ਦਾ ਕੋਈ ਪੱਕਾ ਹੱਲ ਕੱਢਿਆ ਜਾਵੇ। ਇਹ ਕੋਈ ਅਮੀਰ ਕਲੋਨੀ ਨਹੀਂ, ਉਰੇ ਬਹੁਤ ਹੀ ਜਿਹੜੇ ਕਿ ਰੋਜ਼ ਦੀ ਰੋਜੀ ਕਮਾਉਣ ਵਾਲੇ ਲੋਕ ਆ ਉਹ ਰਹਿੰਦੇ ਨੇ ਹਮੇਸ਼ਾ। ਪਿਛਲੇ ਸਾਲ ਵੀ ਦੋ ਬੱਚਿਆਂ ਦੀ ਕਹਿੰਦੇ ਮੌਤ ਹੋਈ ਸੀ ਡਾਇਰੀਏ ਕਰਕੇ, ਹੁਣ ਵੀ ਪੰਜ ਦਸ ਪੇਸ਼ੈਂਟ ਪਿਛਲੇ ਮਹੱਲੇ 'ਚ ਹੈ, ਦੋ ਦੋ ਚਾਰ ਚਾਰ ਹਰ ਇੱਕ ਘਰ ਦੇ ਵਿੱਚ ਹੈ, ਕਿਉਂਕਿ ਜਿਹੜਾ ਪੀਣ ਵਾਲਾ ਪਾਣੀ ਬਹੁਤ ਹੀ ਗੰਦਾ ਆ ਰਿਹਾ। ਸੋ ਪ੍ਰਸ਼ਾਸਨ ਨੂੰ ਚਾਹੀਦਾ ਹੈ ਇਹਨਾਂ ਲੋਕਾਂ ਦੀ ਸਾਰ ਲਈ ਜਾਵੇ, ਜੋ ਕਿ ਇਸ ਭਿਆਨਕ ਬਿਮਾਰੀਆਂ ਜਿਹੜੀ ਗੰਦੇ ਪਾਣੀ ਦੇ ਨਾਲ ਰੋਜ਼ ਆਪਣੇ ਘਰ ਦੇ ਬਾਹਰ ਜਿਹੜਾ ਕਿ ਇਹਨਾਂ ਨੂੰ ਦੇਖਣਾ ਪੈਂਦਾ ਤੇ ਬਹੁਤ ਹੀ ਨਰਕ ਭਰੀ ਜ਼ਿੰਦਗੀ ਜੀਣ ਨੂੰ ਮਜਬੂਰ ਨੇ। ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।